ਸਤਿ ਸ਼੍ਰੀ ਅਕਾਲ ਜੀ, Ravi Malhotra kitchen 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਬਣਾਵਾਂਗੇ ਜੀ ਆਲੂ ਮਟਰ ਤੇ ਗਾਜਰ ਦੀ ਸਬਜ਼ੀ। ਇਹ ਸਬਜ਼ੀ ਜਿਹੜੀ ਹੈ ਜੀ 10 ਮਿੰਟ 'ਚ ਬਣ ਕੇ ਤਿਆਰ ਹੋ ਜਾਏਗੀ। ਸੋ ਆਓ ਸ਼ੁਰੂ ਕਰਦੇ ਹਾਂ ਆਲੂ ਮਟਰ ਗਾਜਰ ਦੀ ਸਬਜ਼ੀ ਬਣਾਉਣੀ। ਆਲੂ ਮਟਰ ਤੇ ਗਾਜਰ ਦੀ ਸਬਜ਼ੀ ਬਣਾਉਣ ਦੇ ਵਾਸਤੇ ਅਸੀਂ ਸਬਜ਼ੀਆਂ ਨੂੰ ਕੱਟ ਕੇ ਧੋ ਲਿਆ ਹੈ ਤੇ ਨਾਲ ਹੀ ਅਸੀਂ ਜਿਹੜੇ ਮਸਾਲੇ ਹਨ ਜੀ, ਲਸਣ, ਅਦਰਕ, ਪਿਆਜ਼, ਹਰੀਆਂ ਮਿਰਚਾਂ, ਇਹ ਕੱਟ ਕੇ ਰੱਖ ਲਈਆਂ ਹੈ। ਆਲੂ ਮਟਰ ਤੇ ਗਾਜਰ ਦੀ ਸਬਜ਼ੀ ਜਿਹੜੀ ਹੈ ਜੀ, ਇਹ ਮੈਂ ਬਣਾਵਾਂਗੀ ਸਰੋਂ ਦੇ ਤੇਲ 'ਚ। ਤੇ ਕੜਾਈ ਜਿਹੜੀ ਹੈ ਜੀ ਗਰਮ ਹੋ ਗਈ ਹੈ ਤੇ ਇਹਦੇ ਵਿੱਚ ਅਸੀਂ ਪਹਿਲਾਂ ਸਰੋਂ ਦਾ ਤੇਲ ਪਾ ਕੇ ਇਹਨੂੰ ਅਸੀਂ ਚੰਗੀ ਤਰ੍ਹਾਂ ਗਰਮ ਕਰ ਲੈਣਾ। ਸਰੋਂ ਦੇ ਤੇਲ ਦੇ ਵਿੱਚ ਜਿਹੜੀ ਹੈ ਜੀ ਸਬਜ਼ੀ ਜਿਹੜੀ ਹੈ ਬਹੁਤ ਹੀ ਕਰਾਰੀ ਬਣਦੀ ਹੈ। ਸੁੱਕੀਆਂ ਸਬਜ਼ੀਆਂ ਜਿਵੇਂ ਅਸੀਂ ਬਾਕੀ ਵੀ ਬਣਾਉਂਦੇ ਹਾਂ, ਸਰੋਂ ਦੇ ਤੇਲ ਦੇ ਵਿੱਚ ਬਣਾਈਏ ਤਾਂ ਬਹੁਤ ਵਧੀਆ ਬਣਦੀ ਹੈ, ਬਹੁਤ ਸਵਾਦ ਬਣਦੀ ਹੈ। ਸੋ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ ਪਹਿਲਾਂ। ਤੇਲ ਦੇ ਗਰਮ ਹੋਣ ਤੇ ਸਭ ਤੋਂ ਪਹਿਲਾਂ ਇਹਦੇ 'ਚ ਪਵੇਗਾ ਜੀ ਅੱਧਾ ਚਮਚ ਜੀਰਾ। ਜੀਰੇ ਦੇ ਥੋੜੇ ਜਿਹੇ ਚਟਕਣ ਤੇ ਇਹਦੇ ਵਿੱਚ ਅਸੀਂ ਬਰੀਕ ਕੱਟਿਆ ਹੋਇਆ ਲਸਣ ਪਾ ਦੇਣਾ। ਲਸਣ ਵੀ ਹਲਕਾ ਜਿਹਾ ਬਰਾਊਨ ਹੋ ਗਿਆ ਤੇ ਇਸ ਤੋਂ ਬਾਅਦ ਇਹ 'ਚ ਪੈਣਗੇ ਜੀ ਪਿਆਜ਼ ਤੇ ਥੋੜਾ ਜਿਹਾ ਲਿਆ ਜੀ ਬਰੀਕ ਕੱਟ ਕੇ ਅਦਰਕ। ਲੋ ਜੀ, ਲਸਣ, ਅਦਰਕ ਤੇ ਪਿਆਜ਼ ਨੂੰ ਅਸੀਂ ਭੁੰਨ ਲਿਆ ਹੈ ਤੇ ਹੁਣ ਇਹਦੇ ਵਿੱਚ ਅਸੀਂ ਜਿਹੜੀਆਂ ਸਬਜ਼ੀਆਂ ਹਨ ਜੀ, ਇਹਨਾਂ ਨੂੰ ਪਹਿਲਾਂ ਅਸੀਂ ਥੋੜਾ ਜਿਹਾ ਭੁੰਨ ਲੈਣਾ ਹੈ। ਸਭ ਤੋਂ ਪਹਿਲਾਂ ਅਸੀਂ ਇਹਦੇ 'ਚ ਪਾਵਾਂਗੇ ਜੀ ਆਲੂ, ਕਿਉਂਕਿ ਆਲੂ ਥੋੜੇ ਜਿਹੇ ਜਿਹੜੇ ਹਨ ਵੱਧ ਟਾਈਮ ਲੈਂਦੇ ਆ ਗਲਣ ਲਈ, ਇਸ ਲਈ ਆਲੂਆਂ ਨੂੰ ਅਸੀਂ ਥੋੜਾ ਜਿਹਾ ਪਹਿਲਾਂ ਪਾ ਕੇ ਇਹਨਾਂ ਨੂੰ ਭੁੰਨ ਲੈਣਾ ਹੈ। ਢੱਕਣ ਦੇ ਕੇ ਇਹਨੂੰ ਅਸੀਂ 1 ਮਿੰਟ ਵਾਸਤੇ ਜਿਹੜਾ ਪਕਾ ਲਾਂਗੇ। ਆਲੂਆਂ ਨੂੰ ਅਸੀਂ ਜੀ 1 ਮਿੰਟ ਜਿਹੜਾ ਹੈ ਜੀ ਢੱਕ ਕੇ ਪਕਾ ਲਿਆ ਤੇ ਹੁਣ ਇਹਦੇ ਵਿੱਚ ਅਸੀਂ ਪਾਵਾਂਗੇ ਗਾਜਰਾਂ ਤੇ ਨਾਲ ਹੀ ਜਿਹੜੇ ਹਨ ਜੀ ਅਸੀਂ ਮਟਰ ਪਾ ਦਨੇ ਆ। ਇਹ ਤਾਜ਼ੇ ਮਟਰ ਹੈ, ਇਸ ਕਰਕੇ ਇਹਨਾਂ ਨੂੰ ਗਾਜਰਾਂ ਦੇ ਨਾਲ ਹੀ ਪਾ ਕੇ ਤੇ ਅਸੀਂ ਇਹਨਾਂ ਤਿੰਨਾਂ ਸਬਜ਼ੀਆਂ ਨੂੰ ਅਸੀਂ ਇਕੱਠੇ ਭੁੰਨ ਲੈਣਾ। ਤੋ ਥੋੜਾ ਜਿਹਾ ਜੇਕਰ ਇਸ ਤਰ੍ਹਾਂ ਪਹਿਲਾਂ ਮਸਾਲੇ ਦੇ ਵਿੱਚ ਇਹਨਾਂ ਨੂੰ ਭੁੰਨ ਲਈਏ ਤਾਂ ਜਿਹੜੀਆਂ ਸਬਜ਼ੀਆਂ ਥੋੜ੍ਹੀਆਂ ਜਿਹਾ ਸੌਫਟ ਹੋ ਜਾਂਦੀਆਂ, ਸਬਜ਼ੀ ਸਵਾਦ ਵੀ ਬਹੁਤ ਸਵਾਦ ਬਣਦੀ ਹੈ। ਤੇ ਹੁਣ ਅਸੀਂ ਜੀ ਇਹਨਾਂ ਨੂੰ ਤਿੰਨਾਂ ਨੂੰ ਜਿਹੜਾ ਕਿ ਥੋੜਾ ਜਿਹਾ ਮਿਕਸ ਕਰਕੇ ਤੇ ਢੱਕਣ ਦੇ ਕੇ ਤੇ ਅਸੀਂ ਜਿਹੜਾ ਹੈ 3-4 ਮਿੰਟ ਇਹਨਾਂ ਨੂੰ ਢੱਕ ਕੇ ਪਕਾ ਲਾਂਗੇ। ਸਬਜ਼ੀਆਂ ਨੂੰ ਅਸੀਂ ਜੀ ਢੱਕ ਕੇ 5 ਮਿੰਟ ਪਕਾ ਲਿਆ ਹੈ ਤੇ ਹੁਣ ਅਸੀਂ ਜਿਹੜਾ ਹੈ ਜੀ ਵਿੱਚ ਮਸਾਲੇ ਪਾਣੇ ਹਨ। ਪਹਿਲਾਂ ਇੱਕ ਵਾਰੀ ਜਿਹੜਾ ਜੀ ਅਸੀਂ ਦੇਖ ਲੈਂਦੇ ਹਾਂ। ਹੁਣ ਇਹਦੇ ਵਿੱਚ ਪੈਣਗੇ ਜੀ ਮਸਾਲੇ।
ਨਮਕ ਪਏਗਾ ਜੀ ਟੇਸਟ ਦੇ ਅਨੁਸਾਰ। ਅੱਧਾ ਕੁ ਚਮਚ ਪਏਗਾ ਜੀ ਹਲਦੀ ਦਾ। ਇਹ ਹੈ ਜੀ ਲਾਲ ਮਿਰਚ ਪਾਊਡਰ। ਅੱਧਾ ਕੁ ਚਮਚ ਪਏਗਾ ਧਨੀਆ ਪਾਊਡਰ। ਇੱਕ ਟਮਾਟਰ ਲਿਆ ਹੈ ਜੀ ਬਰੀਕ ਕੱਟ ਕੇ। ਸੋ ਮਸਾਲੇ ਪਾਉਣ ਦੇ ਬਾਅਦ ਨਾਲ ਹੀ ਟਮਾਟਰ ਪਾ ਦੇਣੇ ਆ। ਔਰ ਇੱਕ ਹਰੀ ਮਿਰਚ ਲਈ ਹੈ, ਕਿਉਂਕਿ ਲਾਲ ਮਿਰਚ ਵੀ ਪਾਈ ਹੈ, ਇੱਕ ਹਰੀ ਮਿਰਚ ਲਈ ਹੈ। ਤੇ ਸਾਰੇ ਮਸਾਲੇ ਪਾਉਣ ਤੋਂ ਬਾਅਦ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਮਸਾਲੇ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਜੀ ਇਹਦੇ ਵਿੱਚ ਅਸੀਂ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਇਹਨੂੰ ਫਿਰ ਅਸੀਂ ਢੱਕ ਕੇ ਪਕਾ ਲਾਂਗੇ। ਥੋੜ੍ਹਾ ਜਿਹਾ ਹੀ ਪਾਣੀ ਪਾਣਾ ਹੈ ਤਾਂ ਜੋ ਸਬਜ਼ੀਆਂ ਜਿਹੜੀਆਂ ਹਨ ਜੀ ਚੰਗੀ ਤਰ੍ਹਾਂ ਗਲ ਜਾਣ। ਇਹਨੂੰ ਹੁਣ ਅਸੀਂ ਜਿਹੜਾ ਜੀ ਢੱਕ ਦੇਣਾ ਹੈ। ਔਰ ਗੈਸ ਦੀ ਜਿਹੜੀ ਫਲੇਮ ਹੈਗੀ, ਉਹਨੂੰ ਅਸੀਂ ਮੀਡੀਅਮ ਤੇ ਰੱਖਾਂਗੇ। ਤੇ ਇਹਨੂੰ ਅਸੀਂ ਜਿਹੜਾ ਹੈ ਜੀ ਕੋਈ 8 ਤੋਂ 10 ਮਿੰਟ ਤੱਕ ਅਸੀਂ ਢੱਕ ਕੇ ਇਸੇ ਤਰ੍ਹਾਂ ਪਕਾਵਾਂਗੇ। ਲੋ ਜੀ, ਹੁਣ ਅਸੀਂ ਸਬਜ਼ੀ ਚੈੱਕ ਕਰਦੇ ਹਾਂ। ਲੋ ਜੀ, ਸਬਜ਼ੀ ਆਪਣੀ ਬਣ ਕੇ ਜਿਹੜੀ ਹੈ ਜੀ ਤਿਆਰ ਹੋ ਗਈ ਹੈ। ਲੋ ਜੀ, ਅਸੀਂ ਆਲੂ ਵੀ ਚੈੱਕ ਕਰ ਲਿਆ, ਬਿਲਕੁਲ ਵਧੀਆ ਤਰੀਕੇ ਨਾਲ ਗਲ ਗਈ ਹੈ। ਤੇ ਥੋੜ੍ਹਾ ਜਿਹਾ ਇਸ 'ਚ ਪਾਵਾਂਗੇ ਜੀ ਅਸੀਂ ਹੁਣ ਗਰਮ ਮਸਾਲਾ ਔਰ ਥੋੜ੍ਹਾ ਜਿਹਾ ਪਾਵਾਂਗੇ ਹਰਾ ਧਨੀਆ। ਸੋ ਧਨੀਆ ਤੇ ਜਿਹੜਾ ਹੈ ਜੀ ਗਰਮ ਮਸਾਲਾ ਪਾਉਣ ਤੋਂ ਬਾਅਦ ਇਹਨੂੰ ਇੱਕ ਵਾਰ ਫਿਰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਸੋ ਸਬਜ਼ੀ ਜਿਹੜੀ ਹੈ ਜੀ ਬਣ ਕੇ ਤਿਆਰ ਹੈ।
ਲਓ ਜੀ, ਆਲੂ ਮਟਰ ਤੇ ਗਾਜਰ ਦੀ ਸਬਜ਼ੀ ਜਿਹੜੀ ਹੈ ਜੀ ਬਣ ਕੇ ਤਿਆਰ ਹੋ ਗਈ ਹੈ। ਸੋ ਵੀਡੀਓ ਜਿਹੜੀ ਹੈ ਜੀ ਅੱਛੀ ਲੱਗੀ ਹੋਏ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਵੀਡੀਓ ਦੇਖਣ ਲਈ ਧੰਨਵਾਦ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।